ਤੁਸੀਂ ਵੀ ਲਾਈਵ ਤਸਵੀਰਾਂ 'ਚ ਵੇਖ ਰਹੇ, ਸਾਡੇ ਸੂਬੇ ਦੇ ਆਗੂ ਸੁਰਿੰਦਰ ਸਿੰਘ ਚੌਟਾਲਾ ਜੀ ਖੁਦ ਜਿਹੜੀ ਕਹੀਆਂ ਫੜ ਕੇ ਤੇ ਜਿਹੜੇ ਕਬਜ਼ੇ ਦੁਬਾਰਾ ਦੇਖੋ, ਜਿਹੜੇ ਸਰਕਾਰ ਨੇ ਕਬਜ਼ੇ ਕੀਤੇ ਸੀ, ਉਹ ਕਬਜ਼ਿਆਂ ਨੂੰ ਦੁਬਾਰਾ ਤੋੜਿਆ ਜਾ ਰਿਹਾ, ਕਬਜ਼ਿਆਂ ਨੂੰ ਤੋੜਿਆ ਜਾ ਰਿਹਾ ਦੁਬਾਰਾ। ਆ ਤੁਸੀਂ ਦੇਖ ਰਹੇ ਜੇ ਲਾਈਵ ਤਸਵੀਰਾਂ, ਲਾਈਵ ਤਸਵੀਰਾਂ ਦੇ ਵਿੱਚ ਵੇਖੋ, ਸਰਕਾਰ ਨੇ ਜਿਹੜੇ ਕਬਜ਼ੇ ਲਏ ਸੀ ਤੋੜੇ ਜਾ ਰਹੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਵ ਕਰ ਦਿਓ। ਜਿਹੜੇ ਕਿਸਾਨ ਮਜ਼ਦੂਰ ਹੱਥਾਂ ਨਾਲ ਹੀ ਜਾਵੇ ਭਾਈ, ਹੱਥਾਂ ਨਾਲ ਹੀ ਜਿਹੜੇ ਮਿੱਟੀ ਪਾਉਣ ਜਾਵੇ, ਕਬਜ਼ੇ ਤੋੜੇ ਜਾ ਰਹੇ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਹੜਾ ਪਿੱਟੇ ਵੱਢ ਦੇ ਵਿੱਚ ਸਰਕਾਰ ਨੇ ਕਬਜ਼ਾ ਕੀਤਾ ਸੀ, ਉਹਨੂੰ ਦੁਬਾਰਾ ਫੇਰ ਤੋੜਿਆ ਜਾ ਰਿਹਾ। ਤੇ ਜਿਹੜੇ ਕਬਜ਼ੇ ਆ, ਕਬਜ਼ੇ ਵੇਖੋ, ਤੁਹਾਨੂੰ ਅਸੀਂ ਤਸਵੀਰਾਂ ਵਿਖਾਲਦੇ ਆ ਕਿ ਜੋ ਕੁਝ ਕਿਸੇ ਕੋਲ ਮਿਲਦਾ ਆ। ਦੇਖੋ ਕਿ ਹੱਥਾਂ ਨਾਲ ਹੀ ਸਾਡੀਆਂ ਮਾਤਾ ਸੋਟਿਆਂ ਨਾਲ ਮਿੱਟੀ ਪੂਰ ਰਹੀਆਂ। ਇਹ ਜੁਝਾਰੂ ਯੋਧਿਆਂ ਦਾ ਕੰਮ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਅੱਜ ਦੁਬਾਰਾ ਸਰਕਾਰ ਨੂੰ ਚੈਲੰਜ ਕਰਕੇ ਤੁਰੇ ਸਾਂ ਕਿ ਚਾਹੇ ਮਰਾਂਗੇ ਚਾਹੇ ਜੀਵਾਂਗੇ, ਕਬਜ਼ੇ ਜਿਹੜੇ ਆ ਉਹ ਕਬਜ਼ੇ ਜਿਹੜੇ ਲਵਾਂਗੇ। ਤੇ ਅੱਜ ਉਹੀ ਕੰਮ ਹੋਇਆ ਗੁਰਦਾਸਪੁਰ ਦੇ ਵਿੱਚ। ਦੁਬਾਰਾ ਕਬਜ਼ੇ ਜਿਹੜੇ ਸਰਕਾਰ ਨੇ ਲਏ ਸੀ, ਕਾਰਪੋਰੇਟ ਘਰਾਣਿਆਂ ਨੇ ਕਬਜ਼ੇ ਲਏ ਸੀ, ਦੁਬਾਰਾ ਸਾਡੀਆਂ ਮਾਤਾ ਭਾਗ ਕੌਰ ਦੀਆਂ ਜਿਹੜੀਆਂ ਵਾਰਸਾਂ ਵੇਖੋ, ਇਹਨਾਂ ਦੇ ਤੁਹਾਨੂੰ ਜੋਸ਼ ਵਿਖਾ ਲਿਆ। ਸਾਡੀਆਂ ਜਿਹੜੀਆਂ ਮਾਤਾ ਭਾਗ ਕੌਰ ਦੀਆਂ ਵਾਰਸਾਂ, ਪੂਰਾ ਜੋਸ਼ ਹੈ। ਜਿਹੜੇ ਜੋਸ਼ ਕਿਉਂ ਆ ਕਿ ਅੱਜ ਸਾਡੇ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਵਾ, ਉਹਨੂੰ ਕੋਟੀ ਕੋਟ ਪ੍ਰਣਾਮ। ਅੱਜ ਦਾ ਦਿਨ ਸ਼ਹੀਦਾਂ ਦੇ ਦਿਹਾੜੇ ਦਾ ਮ- ਮੁੱਖ ਕਰਕੇ ਰੱਖਿਆ ਜੇ ਕਿ ਸ਼ਹੀਦੀਆਂ ਵੀ ਪਾਉਣੀਆਂ ਪੈ ਜਾਣਗੀਆਂ ਤਾਂ ਕੋਈ ਗੱਲ ਨਹੀਂ। ਤਸਵੀਰਾਂ ਭਾਈ ਵੇਖ ਰਹੇ ਜੇ, ਆਹ ਦੇਖੋ। ਦੁਬਾਰਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜਿੰਨੀ ਸ਼ੇਅਰ ਹੁੰਦੀ ਆ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ। ਜੋ ਵੀ ਕੁਝ ਕਿਸੇ ਕੋਲ ਲੱਭਦਾ, ਜੋ ਵੀ ਕੁਝ ਕਿਸੇ ਕੋਲ ਲੱਭਦਾ, ਆਪਣੇ ਕਬਜ਼ੇ ਜਿਹੜੇ ਤੋੜੇ ਜਾ ਰਹੇ ਆ, ਕਬਜ਼ੇ ਇਸ ਤਰ੍ਹਾਂ ਤੋੜੇ ਜਾਣਗੇ। ਸਰਕਾਰ ਨੂੰ ਚੈਲੰਜ ਕਰਕੇ ਤੁਰੇ ਸੀ ਤੇ ਅੱਜ ਦਾ ਦਿਨ ਵੀ ਜਿਹੜਾ ਸੀ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਜੀ ਦਾ, ਜਿਹੜਾ ਸ਼ਹੀਦਾਂ ਦੇ ਸਰਤਾਜ ਸੀ, ਉਸ ਦਾ ਦਿਨ ਲੈ ਕੇ ਤੁਰੇ ਸੀ ਕਿ ਅੱਜ ਦੇ ਦਿਨ ਸ਼ਹੀਦੀਆਂ ਵੀ ਪਾਉਣੀਆਂ ਪੈ ਗਈਆਂ ਤੇ ਕੋਈ ਗੱਲ ਨਹੀਂ। ਸ਼ਹੀਦਾਂ ਵਾਲੇ ਦਿਨ ਜਿਹੜਾ ਇਹ ਮੋਰਚਾ ਲਾਇਆ ਸੀ ਤੇ ਸਤਾਈ ਤਰੀਕ ਨੂੰ ਜਿਹੜੀ ਭਗਵੰਤ ਮਾਨ ਨੇ ਇੱਕ ਇਹੋ ਜਿਹੀ ਗੰਦੀ ਹਰਕਤ ਕੀਤੀ ਸੀ, ਸਤਾਈ ਮਈ ਨੂੰ ਬਾਬਾ ਬੰਦਾ ਸਿੰਘ ਬਹਾਦਰ ਨੇ ਸਾਨੂੰ ਜ਼ਮੀਨਾਂ ਦੇ ਮਾਲਕੀ ਹੱਕ ਦੇਣ ਦਾ ਐਲਾਨ ਕੀਤਾ ਸੀ, ਪਰ ਸਤਾਈ ਮਈ ਨੂੰ ਭਗਵੰਤ ਮਾਨ ਸਰਕਾਰ ਨੇ ਜਿਹੜੇ ਕਬਜ਼ੇ ਸੀ, ਜਿਹੜੀਆਂ ਸਕੰਦ ਕਿਸਾਨਾਂ ਦੀਆਂ ਜ਼ਮੀਨਾਂ ਸੀ ਭਾਈ, ਉਹ ਜ਼ਮੀਨਾਂ ਕਿਸਾਨ ਦਾ ਖੋਹਣ ਦਾ ਐਲਾਨ ਕੀਤਾ ਸੀ। ਪਰ ਕੁਝ ਦਿਨ ਸਾਡੇ ਆਗੂਆਂ ਨੇ ਪ੍ਰਸ਼ਾਸਨ ਨੂੰ ਸਭ ਕੁਝ ਕਿਹਾ, ਪਰ ਅੱਜ ਜਿਹੜੇ ਪਰ ਕਬਜ਼ੇ ਆ ਉਹ ਤੋੜੇ ਜਾ ਰਹੇ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੀ ਜਾਓ। ਆਹ ਵੇਖੋ ਸਾਡੀਆਂ ਜਿਹੜੀਆਂ ਮਾਵਾਂ ਭੈਣਾਂ ਵਾ, ਜੋ ਵੀ ਕੁਝ ਲੱਭਦਾ, ਟਰੈਕਟਰ, ਟਰਾਲੀਆਂ, ਕਹੀਆਂ, ਸੋਟਿਆਂ ਦੇ ਨਾਲ, ਸੋਟਿਆਂ ਦੇ ਨਾਲ ਜਿਹੜੇ ਜਿਹੜੇ ਖਾਲ ਪੁੱਟੇ ਸੀ ਸਰਕਾਰ ਨੇ, ਕਿੱਡੇ ਕਿੱਡੇ ਡੂੰਘੇ ਖਾਲ ਆ, ਉਹਨਾਂ ਨੂੰ ਸੋਟਿਆਂ ਦੇ ਨਾਲ ਸਾਡੀਆਂ ਮਾਵਾਂ ਜਿਹੜੀਆਂ ਭੈਣਾਂ ਪੂਰੀਆਂ। ਇਹ ਕਬਜ਼ੇ ਅੱਜ ਜਿਹੜੇ ਸਰਕਾਰ ਨੇ ਲਏ ਸੀ, ਉਹਨਾਂ ਦੇ ਤੋੜੇ ਜਾਣਗੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਭਾਈ ਸ਼ੇਅਰ ਜ਼ਰੂਰ ਕਰਿਓ।